ਤੇ ਕਾਕਾ ਜੀ, ਤੇਰੇ ਕਾਕਾ ਜੀ ਦੇਖੋ ਕੀ ਕਰਦੇ ਨੇ।
ਲੈ, ਉਹ ਡੰਡਾ ਚੱਕਣਾ ਹੀ ਹੈ।
ਦੇਖੋ ਇੱਧਰ ਦੇਖੋ ਮਾੜਾ ਜਿਹਾ ਜੀ, ਧਿਆਨ ਨਾਲ ਦੇਖੋ ਜੀ।
ਇਹ ਸੱਪ ਸੁੱਪ ਆ ਗਿਆ ਉਹ ਭਾਈ, ਸੱਪ ਸੁੱਪ ਆ ਗਿਆ।
ਉਹ ਚੰਗਾ ਬੋਲ।
ਉਹ ਵੀ ਲੈ ਲੈਣਾ।
ਨਾ ਬਸ, ਮੈਨੂੰ ਲੋੜ ਹੀ ਨਹੀਂ ਹੈਗੀ।
ਡੰਡਾ ਲੈਣਾ ਪੈਣਾ। ਹਾਂ,
ਮੈਂ ਤਾਂ ਤੁਹਾਡੇ ਪੈਰਾਂ ਤੇ ਪੈਰ ਰੱਖੀ ਜਾਣੇ ਆ। ਹਾਂ, ਇੱਕ ਨਾ ਰੋਜ਼ ਜਾਇਆ ਕਰੋ।
ਕੋਈ ਨਾ, ਹਫ਼ਤਾ ਕੁ ਫੇਰ ਆ ਜੂਗੇ। ਦੇਖਣ ਤੇ ਕਿਆ ਲੈਣਾ। ਉਹ ਤੇਰੀ ਰਿਕਾਰਡਿੰਗ ਹੁੰਦੀ ਹੈ ਗੁੱਗੂ, ਨਾ ਬੋਲ, ਨਾ ਬੋਲ। ਨੈਟ ਪਰ ਚੜਾਉਂਦੇ ਦਾ ਪੁੱਤ ਖਾ ਲੂੰਗੀ ਮਿਰਚ ਦਾ ਖਾ ਲੂੰ।
ਉਹ ਕੁਛ ਨਹੀਂ, ਇੱਕ ਤੇ ਨੌ ਦੇ ਕੁਝ ਨਹੀਂ।
ਇਹ ਵੱਜਦੀ ਆ।
ਮੈਂ ਪਿੱਛੇ ਗਿਆ ਲੱਗ ਰਕਾਂ ਮੈਂ।
ਇਹ ਕਹਿੰਦਾ ਇਹਦੇ ਮੂੰਹ ਪਰ ਗੱਲ ਆ ਗਈ ਕੋਈ ਮਨ ਚ ਤਾਂ ਹੈ, ਤੂੰ ਪਰ ਲਾਦਾ ਇਹਦਾ ਮੂੰਹ ਪਰ ਆ ਗਈ। ਯਾਰ ਇਹ ਕਹਿਣਾ ਮਹਾ ਭਾਵੇਂ ਨੂੰ ਮੋਟਰਸਾਈਕਲ ਪਰ ਲੈ ਹੁਣ ਤਾਂ ਮੋਢੇ ਵੀ ਟੰਗ ਲਾ।
ਇੱਥੇ ਮਿਲੂਗੇ ਅੰਦਰ, ਅੰਦਰ ਮਿਲੂਗੇ ਜਾ ਕੇ। ਅੱਛਾ, ਐ ਨਾ ਹੋਵੇ ਕਿ ਥੋੜਾ ਤੇਰਾ ਆਪਣੇ ਵਾਸਤੇ ਹੋਵੇ ਬਸ।
ਉਹ ਬਸ
ਬਿੰਦੂ ਆਇਆ ਬੋਵੇ।
ਪੂਰਾ ਇਹ ਗੱਡੀ ਸਲਿੱਪ ਕਰਦੀ ਮੈਨੂੰ ਐਂ ਫੜ ਲਾ।
ਨਾ ਬਸ, ਮੈਂ ਤੇਰੇ ਪੈਰ ਤੇ ਪੈਰ ਰੱਖੀ ਜਾਣਾ।
ਯਾਰ ਪੂਰਾ ਆ ਰਿਹਾ। ਕਿਆ ਆ ਗਿਆ ਉਹਨਾਂ ਨੂੰ ਆਦਾ।
ਨਜ਼ਾਰਾ ਪੂਰਾ ਆ ਰਿਹਾ, ਫੀਲਿੰਗ ਪੂਰੀ ਆ ਰਹੀ ਹੈ।
ਹਾਂ ਹਾਂ, ਦੇ ਮੈਂ ਪਤਾ ਲੱਗਾ ਬਾ ਇੱਕ ਨੇ ਮਿਲਣੇ ਕਰੇਲੇ। ਅੱਗੇ ਆ ਜਾਓ, ਅੱਗੇ ਦੇਖਦੇ। ਆ ਜਾਓ, ਆ ਜਾਓ ਅੱਗੇ ਨੂੰ। ਆ ਜਾ ਅੱਗੇ, ਆ ਜਾ ਅੱਗੇ, ਦੇਖਦੇ ਆ।
ਚੱਲ ਚੱਲ, ਕਿਆ ਉੱਥੀ ਹੋਵੇ, ਕਿੱਧਰ ਜਾਣਾ ਆਪਾਂ ਨੇ?
ਉਧਰ ਕਿਨਾਰੇ ਕਿਨਾਰੇ ਤੇ ਤਾਂ ਆਉਣੀ ਆ ਨਾ। ਬਾਈ ਡੰਡੇ ਦਾ ਬਹੁਤ ਫਾਇਦਾ ਹੋ ਬਾਈ।
ਹੋਰ ਹੋਰ।
ਹਾਂ।
ਡੰਡੇ ਦਾ ਹੀ ਫਾਇਦਾ ਏ।
ਨਹੀਂ ਨਿਗਾਹ ਮਾਰ, ਇੱਧਰ ਨਿਗਾਹ ਮਾਰ ਮੜੀ।
ਹੈਂ, ਨਿਗਾਹ ਹੀ ਨਿਗਾਹ ਸਭ ਪਾਸੇ।
ਕਿਆ ਕਹਿੰਦੀ?
ਯਾਰ ਬਾਈ ਬੋਲਣਾ।
ਕਾਕੇ ਤੂੰ ਨਾ ਬੋਲੀ ਜਾ। ਅਰੇ ਮਨੀ ਕਿਆ ਕਹਿੰਦਾ?
ਯਾਰ ਤੂੰ ਬੋਲ ਵੀ ਆਪਣ ਬਾਈ ਦਾ ਹੋ ਸਕਦਾ, ਸਾਡਾ ਵੀ ਹੋ ਸਕਦਾ। ਚਲੋ ਲੈ ਤੂੰ ਠੀਕ ਹੈ, ਮੈਂ ਬਹੁਤ ਦੇਰ ਬਾਅਦ ਆਇਆ ਪਹਿਲਾਂ। ਇਹ ਬੰਦਾ ਟੁੱਟ ਚੱਲਿਆ।
ਦੇਖੀ ਦੇਖੀ, ਆਰਾਮ ਨਾਲ ਸਾਈਡ ਤੋਂ ਚਲੋ, ਸਾਈਡ ਤੋਂ ਨੂੰ।
ਗਾਈਡ ਨਾ ਰਹੀ ਦਾ
ਹੋ ਗਿਆ ਕੰਮ।
ਗਾਈਡ ਨੇ
ਇਹ ਦੇਖੀਏ ਤੂੰ ਤਾਂ ਲੱਗੀ ਨਹੀਂ। ਇਹ ਚੱਪਲਾਂ ਖੁੱਲਦੀਆਂ ਹੋਈਆਂ, ਇਹ ਦਰਸਾ ਰਿਹਾ ਇਹ ਬਾਰਿਸ਼ ਬਹੁਤ ਹੋ ਰਹੀ ਹੈ। ਇਹ ਦੇਖੋ ਬਣ ਕਰੇਲਾ ਛੋਟਾ ਛੋਟਾ।
ਅੱਗੇ ਅੱਗੇ ਟੋਭਾ ਵੀ ਹੋਣਾ, ਵਿੱਚ ਨੂੰ ਨਾ ਟੋਭੇ ਚ ਨੂੰ ਨਹੀਂ ਟੋਭੇ।
ਦਹੀਂ ਡੰਡਾ
ਹਾਂ ਦੇਖ ਬਿੰਦੂ, ਹੋਰ ਫੜ।
ਉਹੀ ਕਹਿੰਦਾ ਉਹਨੂੰ
ਆਏ
ਹਾਂ ਦੇਖੋ ਜੀ, ਚੱਲ ਰਹੇ ਮਾਰੂਗਾ ਕੰਮ
ਐਨੇ ਕੁ ਮਿਲੇ ਬਾਈ ਬਣ ਕਰੇਲੇ।
ਇਕੱਠੇ ਪਾਲਣੇ ਆਪਾਂ ਨੇ, ਇੱਕ ਲੋਹਾ ਚੱਲ ਹੋ ਗਏ ਕਰਨਾ ਆਪਾਂ ਨੇ, ਇੱਕ ਲੋਹਾ
ਲੱਗੇ ਹੋਏ।
ਨਾ ਨਾ ਤੋੜ
ਇਕੱਠੇ ਪਾਲਣੇ
ਤੋੜ ਤੋੜ ਦਾ ਬੇਟਾ ਇਹ ਤਾਂ ਉਹ ਚੱਲ ਬੇਲਾਂ ਬਹੁਤ ਗਾਹਾਂ ਚੱਲ।
ਆਪਣੀ ਸਾਰਿਆਂ ਦੀ, ਆਪਣੀ ਸਾਰਿਆਂ ਦੀ।
ਆਰੇ ਕਿੰਨੀਆਂ ਬਿੱਲਾਂ
ਦੇਖੋ ਜੀ ਬੇਲਾਂ ਨਾਲ ਕਰੇਲਾ, ਬਣ ਕਰੇਲਾ।
ਹੈਗਾ ਕਰੇਲਾ ਕੋਈ
ਕਹਿਣਾ ਸੌਖਾ ਵੀ ਬਣ ਕਰੇਲਾ ਖਾਣਾ ਖਾਇਆ।
ਲੱਗਾ
ਲੈ ਬਿੱਲੂ
ਐ ਦੇਖੋ
ਇੱਕ ਬੰਦਾ ਸਾਡਾ ਉਹ ਪਹੁੰਚਿਆ ਵਾ ਅੱਗੇ। ਇਹਨੂੰ ਬੇਲਾਂ ਦਾ ਸਾਰਾ ਪਤਾ, ਕਿਹੜੀ ਬੇਲ ਕਾਹਦੀ ਹੈ, ਕਿਸ ਚੀਜ਼ ਦੀ ਹੈ, ਸਾਰਾ ਪਤਾ ਇਹਨੂੰ।
ਆ ਦੇਖੋ ਜੀ, ਆ ਬਿੱਲਾਂ ਜੀ ਦੇਖੋ।
ਦੇਖਣੇ ਨਹੀਂ ਆ, ਤੂੰ ਵੀ ਤੋੜ ਦੇਖ ਕੇ ਐ ਦੱਸੀ ਨਾ।
ਹਾਂ,
ਆ ਦੇ ਕਰੇਲੇ ਦਾ ਛੱਡੀ ਜਾਣਾ ਆ ਤੂੰ, ਇਹ ਕਿਆ ਕਰਤੀ ਯਾਰ?
ਇਹਨੂੰ
ਕੋਈ ਦਿਖਦਾ ਹੀ ਨਹੀਂ।
ਬੇਲਾਂ ਦੇਖਣ ਨਹੀਂ ਆਏ ਵੇ ਤੈਨੂੰ,
ਕਾਕੇ ਅਣਗਹਿਲੀ ਨਾ ਕਰ,
ਆਰਾਮ ਨਾਲ ਚੱਲ। ਹਾਂ ਆਰਾਮ ਨਾਲ।
ਤੂੰ ਦਿਖਦਾ ਨਹੀਂ, ਤੂੰ ਨਿਗਾਹ ਟਿਕਾ ਨਾ।
ਇਹਦਾ ਗੁਰਨੇ ਦਾ ਕਹਿਣਾ ਪਿਆ ਬੋਲਣਾ ਕਰੇਲਿਆਂ ਨੂੰ ਬੋਲਣਾ
ਕਰੇਲੇ ਨੀ ਦੇਖਦੇ ਇਹਨੂੰ।
ਇਹ ਧਿਆਨ ਨਾਲ ਦੇਖੂੰਗਾ ਬਾਈ ਤਾਂ ਹੀ ਮਿਲਣਾ।
ਹਾਂ, ਬਿੰਦੂ ਦੀ ਨਿਗਾਹ ਹੈ ਤੇਜ਼ ਆ।
ਇਹਦਾ ਕੰਮ ਰੋਜ਼ ਦਾ ਨਾ,
ਲੈ ਰੋਜ਼ ਤਾਂ ਮੈਂ ਕਿਤੇ ਬਣਵਾ ਵਿੱਚ ਹੁੰਦਾ
ਇਹ ਤੋੜ ਕੇ ਤੇ ਉਹ ਤੋੜਨਾ ਹੁੰਦਾ ਨਾ ਫਿਰ।
ਲੈ
ਲੈ
ਮੈਨੂੰ ਦਿਖਾ ਕੁਝ ਬੇਲਾਂ ਹੀ ਦਿਖਦੀਆਂ।
ਇੱਧਰ ਆ, ਇੱਧਰ ਦੇਖੂੰਗਾ ਤੈਨੂੰ ਸਾਰਾ ਕੁਛ। ਆ ਜਾ।
ਆ ਇੱਧਰ ਬੇਲ ਅੜਕੀ ਤਾਂ ਹੈ।
ਕਾਕਾ ਧਿਆਨ
ਉਹ ਬੇਲਾਂ ਥੋੜੀ ਚਾਹੀਦੀਆਂ
ਮੇਲਾ ਹੁੰਦੀਆਂ ਤੇ ਝਾੜੀਆਂ ਬਰੇ ਜ਼ਿਆਦਾ ਹੁੰਦੀਆਂ।
ਉਹ ਲੱਗਿਆ ਹੋਇਆ।
ਟੋਈ ਹੈ ਅੱਗੇ, ਹਾਂ ਖੋਲਣਾ ਪੈਣਾ।
ਹੈਂ।
ਟੋਈ ਹੈ ਅੱਗੇ।
ਆ ਜਾ ਫਿਰ, ਆ ਜਾ।
ਆ ਕਿਹੜਾ ਵੱਢੀ ਜਾਂਦਾ।
ਲੈ ਵੀ ਖੜਦਾ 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 ਆਦੇ ਨਜ਼ਾਰਾ ਆ ਗਿਆ।
ਦੇਖ ਤੂੰ ਦੇਖ, ਆ ਗਿਆ ਨਜ਼ਾਰਾ।
ਆਦੇ ਯਾਰ ਬਣ ਕਰੇਲੇ
ਤੋੜ ਤੋੜ ਲੈ
ਮਿਹਨਤ ਦਾ ਫਲ ਮਿੱਠਾ ਹੁੰਦਾ, ਲੱਗੇ ਰਹੋ, ਲੱਗਿਆ ਰਹਿ ਕਾਕੇ।
ਅੱਗੇ ਅੱਗੇ ਜਾਣੇ ਦਾ ਕੋਈ ਫਾਇਦਾ ਨਹੀਂ ਕਾਕੇ ਯਾਰ, ਇੱਕ ਬੇਲ ਤਾਂ ਪੂਰੀ ਖਾਲੀ ਕਰੋ ਨੀ।
ਹਾਂ ਹਾਂ, ਇਹ ਪਰ ਇੱਕ ਵੇਲ ਪਾ ਕਰੋ ਕੰਮ ਸਾਰਾ।
ਖਾਲੀ ਤਾਂ ਹੋ ਗਈ।
ਆਉਣਾ ਛੱਡ, ਤੂੰ ਜਾਣੇ ਦੀ ਰੱਖ ਪਹਿਲਾਂ ਨਿਸ਼ਾਨੀ ਵੀ ਵਾਪਸ ਕਿਵੇਂ ਜਾਣਾ।
ਕੱਲੇ ਤਾਂ ਅਸੀਂ ਆਉਣ ਕੱਲੇ ਕੱਲੇ ਤਾਂ ਅਸੀਂ ਆਉਣ ਨਹੀਂ ਲੱਗੇ।
ਉਹ ਵੀ ਹੁਣ ਵਾਪਸ ਕਿਵੇਂ ਜਾਣਾ, ਉਹ ਨਿਸ਼ਾਨੀ ਦੇਖ ਤੂੰ। ਆਉਣੇ ਹੁਣੇ ਦੀ ਤੇ ਚੱਲ ਕੋਈ ਨਹੀਂ।
10 ਵੇਲਾਂ ਦੇਖ ਲਿਆ, ਕਰੇਲੇ ਤਾਂ ਤਿੰਨ ਤੋੜੇ।
ਪਿੱਛਾ ਨਾ ਪਿੱਛਾ।
ਹੋ।
ਘਰੇ ਗਿਆ ਹੁਣ ਤਾਂ।
ਨਹੀਂ, 5 ਦੀ ਦੂਜੀ ਵੀ ਕਿਆ ਫਾਇਦਾ ਬੇਲਾਂ
ਹੈਂ?
5 ਦੀ ਪਤਾ ਨਹੀਂ। ਝਾੜ ਗਿਰੀ ਜਾ ਗਿਆ ਪਰ ਬਾਈ ਉੱਧਰ ਨਿਕਲਣਾ ਔਖਾ।
ਹੂੰ।
ਨਿਕਲ ਵੀ ਜਾਣਾ ਪਰ ਜ਼ੋਰ ਨਾਲ ਨਿਕਲਣਾ ਪੈਂਦਾ ਇਹ ਬੂਟ ਪਾ ਕੇ, ਜਾਣੀ ਕਿ ਐ ਚੜਾਈ ਆ। ਔਖਾ ਨਿਕਲਣਾ।
ਤਾਂ ਕੋਈ ਨਾ ਕੋਈ ਵਾਪਸੀ ਚੱਲੂਗੀ। ਪਿੱਛੇ ਜਾਓ ਲੈ ਸੀ ਸਮਝਣਾ ਸੀ ਆਪੇ।
ਵਾਪਸ ਨਹੀਂ।